ਇਹਨਾਂ ਜੀ ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਬਟਾ ਚੌਵੀ ਰਜਿਸਟਰ ਹੋਇਆ ਸੋਲਾਂ ਪੰਜ ਨੂੰ। ਇਹਦੇ ਵਿੱਚ ਇਹ ਹੈ ਜੀ, ਅਹ ਕੋਈ ਅੰਜੂ ਬਾਲਾ ਨਾਮ ਦੀ ਇੱਕ ਲੇਡੀ ਹੈਗੀ ਆ, ਉਹਦੇ ਘਰ ਵਾਲਾ ਸੁਖਚੈਨ ਸਿੰਘ ਜੇਲ੍ਹ 'ਚ ਬੰਦ ਹੈਗਾ। ਇਹ ਬਿਲਾਸਪੁਰ ਦੇ ਰਹਿਣ ਵਾਲੇ ਆ। ਇਹਨਾਂ ਇਹ ਆਪਣੇ ਜਾਅਲੀ ਡਾਕੂਮੈਂਟਸ ਤਿਆਰ ਕਰਕੇ ਉਹਦੇ ਤੇ ਮੋਬਾਈਲ ਲੈ ਕੇ ਤੇ ਫਿਰ ਉਹਨਾਂ ਨੂੰ ਜਿਹੜਾ ਡਿਲੀਵਰ ਕਰਦੇ ਆ ਜੇਲ੍ਹ ਦੇ ਅੰਦਰ। ਇਹਦੇ ਘਰ ਵਾਲਾ ਜੇਲ੍ਹ 'ਚ ਬੰਦ ਹੈਗਾ। ਹੁਣ ਕੇਸ ਰਜਿਸਟਰ ਕਰ ਲਿਆ ਜੀ, ਇਹਦੇ 'ਚ ਨੈਕਸਟ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਉਹ ਜੋ ਵੀ ਅੱਗੇ ਨਤੀਜਾ ਹੋਊਗਾ ਤੁਹਾਨੂੰ ਦੁਬਾਰਾ ਇਹਦੇ ਵਿੱਚ ਦੱਸਿਆ ਜਾਊਗਾ।
ਮੋਬਾਈਲ ਪਹਿਲਾਂ ਵੀ ਅੰਦਰ ਜਾਂਦੇ ਨੇ ਤੇ ਇਸ ਤਰ੍ਹਾਂ ਆਈਡੀ ਗਲਤ ਬਣਾ ਕੇ ਜਾਂਦੇ ਨੇ, ਪੁਲਿਸ ਕਾਰਵਾਈ ਤੱਕ ਕੀਤੀ ਜਾਊਗੀ, ਅਗਲੀ ਫਰਦਰ ਕਾਰਵਾਈ ਕੀਤੀ।
ਇਹਦੇ 'ਚ ਨਾ ਜੀ ਅਸੀਂ ਕਾਫੀ ਕੇਸ ਰਜਿਸਟਰ ਕੀਤੇ ਹੋਏ ਆ ਜਿਹੜੇ ਅੰਦਰ ਮੋਬਾਈਲ ਮਿਲੇ ਹੈਗੇ ਆ, ਤਾਂ ਉਹਦੇ ਵਿੱਚ ਨਾ ਸਾਰੀਆਂ ਚੀਜ਼ਾਂ ਫਿਰ ਇੱਕ ਦੂਜੇ ਨਾਲ ਜੁੜਦੀਆਂ ਹੁੰਦੀਆਂ, ਕਿਉਂਕਿ ਇਹ ਤਾਂ ਹੈ ਨਹੀਂ ਕਿ ਵੀ ਹਰ ਬੰਦੇ ਕੋਈ ਉੱਥੇ ਭੇਜ ਦੂਗਾ। ਇਹਦੇ ਲਈ ਸਪੈਸ਼ਲ ਬੰਦੇ ਜਿਹੜੇ ਆ, ਫੈਂਕਾ ਪਾਰਟੀ ਹੁੰਦੀ ਆ ਇੱਕ, ਜਿਹੜੀ ਪਾਰਟੀ ਆ ਉਹ ਖਰੀਦਦੀ ਹੈਗੀ ਆ, ਫਿਰ ਉਹ ਆਈਡੀਆਂ ਵਗੈਰਾ ਜਾਅਲੀ ਤਿਆਰ ਕਰਕੇ ਇਹ ਇੱਕ ਪੂਰਾ ਗੈਂਗ ਆ। ਤਾਂ ਫਿਰ ਜਿਹੜਾ ਇਹਦੇ ਘਰ ਵਾਲਾ ਅੰਦਰ ਮੋਬਾਈਲ ਵੇਚਦਾ ਸੀਗਾ, ਉਹਦੇ ਤਹਿਤ ਇਹ ਕਾਰਵਾਈ ਹੋਈ ਆ। ਸੁਖਚੈਨ ਸਿੰਘ ਵੀ ਜਿਹੜਾ ਹੈਗਾ ਇਹਦੇ ਚ ਅਕਿਊਜ਼।
ਇਹ ਸਰ ਜੇਲ੍ਹ ਚ ਫੜਾਉਣਾ ਹੀ ਸੀ ਇਹ?
ਹਾਂਜੀ।
ਜੇਲ੍ਹ ਦੇ ਵਿੱਚ ਫੋਨ ਫੜਾਉਣਾ ਹੀ ਸੀ, ਕਿਵੇਂ ਹੈ?
ਇਹਨਾਂ ਦੀ ਸਾਡੀ ਇਨਫੋਰਮੇਸ਼ਨ ਸੀ ਕੋਈ, ਉਹਦੇ ਆਧਾਰ ਤੇ ਸੀ ਉਹ ਕੀਤਾ ਜੀ।